ਹਾਂਜੀ ਹਾਂਜੀ, ਉਹ ਬਿਲਕੁਲ ਠੀਕ ਠਾਕ ਨੇ। ਹੁੰਦੀ ਆ ਮੇਰੀ ਗੱਲ ਉਹਨਾਂ ਨਾਲ ਹੋਈ ਸੀ, ਪਰਸੋਂ ਚੌਥੇ ਮੇਰੀ ਗੱਲ ਹੋਈ ਸੀ, ਬਿਲਕੁਲ ਠੀਕ ਠਾਕ ਨੇ।
ਕੱਲ੍ਹ Amar Dahb ਨੇ ਕਿਹਾ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਹੀ ਹਾਂ, ਕਿਉਂਕਿ ਮੈਨੂੰ ਕਈ ਲੋਕਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਹੈ। ਮੈਂ ਲੈਟਰ ਵਿੱਚ ਸਾਰਿਆਂ ਦੇ ਨਾਮ ਲਿਖ ਦਿੱਤੇ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਮੈਨੂੰ ਪਰੇਸ਼ਾਨ ਕੀਤਾ ਹੈ। ਮੇਰਾ ਫੋਨ ਅਨਲੌਕ ਹੈ, ਤੁਹਾਨੂੰ ਸਭ ਨੂੰ ਸਬੂਤ ਮਿਲ ਜਾਣਗੇ। ਇਹ ਸਭ ਬੋਲਣ ਤੋਂ ਬਾਅਦ Amar Dahb ਦੇ ਇੰਸਟਾਗ੍ਰਾਮ ਅਤੇ ਸਨੈਪਚੈਟ ਉੱਤੇ ਕੋਈ ਵੀ ਐਕਟੀਵਿਟੀ ਦੇਖਣ ਨੂੰ ਨਹੀਂ ਮਿਲੀ। Amar Dahb ਦੀ ਬੈਸਟ ਫਰੈਂਡ Deep Sardarni ਨੂੰ ਵੀ ਸਾਰੇ ਇਹੀ ਪੁੱਛ ਰਹੇ ਨੇ ਕਿ Amar Dahb ਠੀਕ ਨੇ। Deep Sardarni ਨੇ ਰਿਪਲਾਈ ਕਰਦੇ ਕਿਹਾ ਕਿ ਹਾਂ, ਉਹ ਬਿਲਕੁਲ ਠੀਕ ਨੇ। ਤਿੰਨ ਕੁ ਦਿਨ ਪਹਿਲਾਂ ਮੇਰੀ Amar Dahb ਨਾਲ ਗੱਲ ਹੋਈ ਸੀ। ਕਈ ਲੋਕਾਂ ਦਾ ਕਹਿਣਾ ਹੈ ਕਿ Amar Dahb ਇਹ ਸਭ ਫੇਮ ਲਈ ਕਰ ਰਹੀ ਹੈ। ਹੁਣ ਦੇਖਣਾ ਇਹੀ ਹੋਵੇਗਾ ਕਿ Amar Dahb ਇਹ ਸਭ ਫੇਮ ਲਈ ਕਰਦੀ ਪਈ ਹੈ ਜਾਂ ਇਹ ਸਭ ਕੁਝ ਬਿਲਕੁਲ ਸੱਚ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਹਾਂਜੀ ਹਾਂਜੀ, ਉਹ ਬਿਲਕੁਲ ਠੀਕ ਠਾਕ ਨੇ। ਹੁੰਦੀ ਆ ਮੇਰੀ ਗੱਲ ਉਹਨਾਂ ਨਾਲ ਹੋਈ ਸੀ, ਪਰਸੋਂ ਚੌਥੇ ਮੇਰੀ ਗੱਲ ਹੋਈ ਸੀ, ਬਿਲਕੁਲ ਠੀਕ ਠਾਕ ਨੇ।